ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੂਰਪੁਰ ਪੱਧਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਆ। ਤਾਜ਼ੀਆਂ ਹੀ ਸੂਈਆਂ ਵਾ, ਕੋਲੇ ਹੀ ਬੱਚੇ ਆ ਤਾਜ਼ੇ ਨਾੜੂ ਜਿਹੜੇ ਨਾਲ ਆ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜਿਹੜੀ ਤੁਸੀਂ ਆਪਣੀ ਆਪ ਕਰਕੇ ਖੜਨੀ ਹੈ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਆਕਾਸ਼ਦੀਪ ਸਿੰਘ, ਪਿੰਡ ਚ ਨੂਰਪੁਰ ਪੱਧਰੀ ਤੇ ਮੋਬਾਈਲ ਨੰਬਰ ਹੈ 9855174372, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਇਹ ਆ ਵੀ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੂਰਪੁਰ ਪੱਧਰੀ, ਇਹਦੇ ਨਾਲ ਹੀ ਚਵਿੰਡਾ ਪਿੰਡ ਹੈ, ਜਿੱਥੇ ਬਾਬਾ ਸਾਧੂ ਸਿੰਘ ਦਾ ਗੁਰਦੁਆਰਾ ਨਾ ਕਾਫੀ ਮਸ਼ਹੂਰ, ਜਿੱਥੇ ਖੀਰ ਚੜ੍ਹਦੀ ਹੈ।
ਨਾਲ ਹੀ ਚਵਿੰਡਾ। ਹਾਂਜੀ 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 ਹਾਂਜੀ
ਠੀਕ ਹੈ, ਵਪਾਰ ਦਾ ਹੀ ਕੰਮ ਆਪਣਾ ਫਿਰ ਕਿੰਨਾ ਕੁ ਚਿਰ ਹੋ ਗਿਆ ਸ਼ੁਰੂ ਕੀਤੇ ਨੂੰ?
ਹਾਂਜੀ ਵੀਰ ਜੀ। ਇਹਨੂੰ ਹੋ ਗਏ ਕੋਈ 6-7 ਮਹੀਨੇ ਹੋ ਗਏ ਇਹਨੂੰ।
ਅੱਛਾ, ਠੀਕ ਹੈ।
ਹਾਂਜੀ
ਤੇ ਅੱਜ ਹੈਗੀਆਂ ਗਾਵਾਂ 4 ਆਪਣੇ ਕੋਲ ਹੁਣ।
ਹਾਂਜੀ, ਚਾਰ ਜੇ, ਆਹ ਗੱਭਣ ਜੇ, ਤੇ ਉਹ ਤਿੰਨੇ ਸੂਈਆਂ ਜੇ।
ਠੀਕ ਹੈ, ਠੀਕ ਹੈ, 3 ਸੂਈਆਂ ਹਨਾ।
ਹਾਂਜੀ,
ਚਲੋ ਪਹਿਲਾਂ ਗੱਭਣ ਹੀ ਵਿਖਾ ਦਿੰਦੇ ਆ। ਤੇ ਆ ਜਿਹੜੀ ਫਿਰ ਪਹਿਲੇ ਨੰਬਰ ਤੇ ਸੂਆ ਇਹਦਾ, ਪਹਿਲਾ ਸੂਆ ਹੈ।
ਇਹਦਾ ਵੀਰ ਜੀ ਪਹਿਲਾ ਸੂਆ ਜੇ। ਹਾਂਜੀ, ਦੁੱਧ ਵੀਰ ਜੀ 14 ਲੀਟਰ ਘਰ ਵਾਲਿਆਂ ਦੇ ਕੱਢੂਗੀ ਪਹਿਲੇ ਸੂਏ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਪਹਿਲੇ ਸੂਏ? ਅੱਛਾ, 14 ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕੱਢ ਜੂ ਪਹਿਲੇ ਸੂਏ ਹਨਾ।
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ,
ਇਹਨੂੰ ਤੋੜ।
ਅਜੇ ਕਿ ਦਿਨ ਕੋਈ 5-7 ਲੈ ਜਾਊਗੀ,
ਹਾਂਜੀ ਹਾਂਜੀ, ਹਲੇ ਇਹਨੇ ਵੀਰ ਜੀ ਦਿਨ ਲਾਏ ਨੇ, ਬਹਾਨਾ ਥੱਲੇ ਵਧੀਆ।
ਅਜੇ ਤਿਆਰ ਹੋਣੀ ਆ।
ਹਾਂਜੀ
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਭਲਾ ਭੁਲਾ ਦਈਆਂ ਹਵਾਨੇ ਤੇ ਪੈਣ। ਤੇ ਆ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਚੰਗਾ ਆ। ਹੁਣ ਤਾਂ ਥਣ ਪ੍ਰੋਪਰ ਹੱਥ 'ਚ ਆਉਣ ਵਾਲਾ। ਬਾਕੀ ਅਜੇ ਭਲਾ ਭੁਲਾ ਦਈਆਂ ਪੈਣ, ਹਵਾਨਾ ਚੰਗਾ ਭਰਨਾ ਜੀ। ਕਿੰਨਾ ਕੁ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਵੀਰ ਜੀ, ਮੰਗਣ ਨੂੰ ਤੇ 40,000 ਰੁਪਏ, 45,000 ਮੰਗਦੇ ਜੇ।
ਅੱਛਾ, ਦੇ ਕਿੰਨੇ ਦੀ ਦੇਵਾਂਗੇ?
ਹਾਂਜੀ, 40 ਦੀ ਉਹ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ।
ਹਾਂਜੀ ਹਾਂਜੀ, ਉਹ ਮੌਕੇ ਤੇ ਹੋ ਜੂਗੀ।
ਠੀਕ ਹੈ, ਬਾਕੀ ਚਲੋ ਛੋਟ ਛਾੜ ਕਰ ਦੋਗੇ ਮੌਕੇ ਤੇ। ਠੀਕ ਹੈ ਜੀ। ਹਾਂ ਦੇਖ ਸਕਦੇ ਇੱਕ ਵਾਰੀ ਕਰਿਆ ਕਰੀ ਇੱਧਰ ਨਾ ਪਿੱਛੇ ਹਵਾਨਾ ਇਹਦਾ ਫਿਰ ਤੋਂ ਦਿਖਾ ਦਈਏ। ਬਾਕੀ ਅਜੇ ਹਵਾਨਾ ਭਰੂਗੀ ਚੰਗਾ ਜੀ। ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਵੀ ਥਣ ਦੇਖ ਸਕਦੇ, ਥਣ ਚੰਗਾ ਜਿਹੜਾ ਇਹਦੇ ਕੋਲ ਵੀ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਵੀਰ ਜੀ, ਇਹਦੇ ਥੱਲੇ 16 ਕਿਲੋ ਦੁੱਧ ਜੀ, ਆਏ ਅੱਠਵਾਂ ਦਿਨ ਜੀ, 16 ਕਿਲੋ ਜੀ।
ਕਿੰਨਾ? 16 ਕਿਲੋ ਤਿਆਰ ਆ।
ਹਾਂਜੀ, ਤਿਆਰ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਵੀਰ ਜੀ, ਇਹਨੂੰ ਸੱਤਵਾਂ ਅੱਠਵਾਂ ਦਿਨ ਅੱਜ ਸੂਈ।
ਅੱਛਾ, ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ, ਉਹ ਬੱਚਾ ਜੀ ਪਿੱਛੇ ਨਾੜੂ ਤੇ ਬੱਚਾ ਜੀ,
ਠੀਕ ਹੈ, ਤੇ ਮਗਰ ਕੀ ਆ ਉਤਰਾ ਇਹਦੇ?
ਵੱਛਾ ਜੀ ਪਿੱਛੇ।
ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀਰ ਜੀ 18 ਤੋਂ ਬਾਹਰ ਜਾਣੀ ਜੀ।
ਅੱਛਾ, 18 ਤੋਂ ਬਾਹਰ ਚੱਲ ਜਾਊਗੀ।
ਹਾਂਜੀ ਹਾਂਜੀ
ਠੀਕ ਹੈ, ਬੱਚਾ ਤੁਹਾਨੂੰ ਇਹਦਾ ਹੁਣੇ ਦਿਖਾ ਦਿੰਦੇ ਆ, ਤੋਰ ਦੋ ਕਰੀਏ ਵੀ। ਬਾਕੀ ਹੈਗੀ ਇਹ ਵੀ ਕ੍ਰੋਸ 'ਚ।
ਕੱਦ ਕਾਠ ਵੀ ਚਲੋ ਚੰਗਾ, ਬੇਲ ਵੀ ਚੰਗੀ। ਅਜੇ ਸਵੇਰੇ ਸਵੇਰ ਦਾ ਟਾਈਮ ਹੈ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਜੀ ਇੱਧਰ ਕੋ ਠੰਡੀ ਸੀ ਜਗ੍ਹਾ।
ਠੀਕ ਹੈ।
ਹਾਂਜੀ।
ਤੇ ਫਿਰ ਇਹਦਾ ਮੁੱਲ?
ਇਹਦਾ ਵੇਖ ਲਓ ਵੀਰ ਜੀ, 65,000 ਰੁਪਇਆ ਮੁੱਲ ਕਰਦੇ ਜੀ।
ਅੱਛਾ, ਤੇ ਇਹ ਦੇਣੀ ਕਿੰਨੇ ਦੀ ਆ?
ਹਾਂਜੀ। ਤੁਸੀਂ ਕਰਾ ਲਓ ਜੋ ਕਰਾਉਣਾ।
60 ਦੀ ਦੇ ਦਈਏ ਵੀ?
ਚਲੋ ਦੇ ਦਾਂਗੇ।
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਕੋਈ ਨਹੀਂ, ਮਾਨਤਾਨ ਹੋਊਗਾ।
ਕੋਈ ਵੀਰ ਫੋਨ ਲਾਵੇ।
ਹਾਂਜੀ
ਪਹਿਲੀ ਵੀਡੀਓ ਵਾ ਵੀਰ ਜੀ ਇਹਨਾਂ ਦੀ।
ਹਾਂਜੀ।
ਆ ਵੀ ਸੂਈ ਸਵਾਈ ਆ, ਇਹ ਵੀ ਸੋਹਣੇ ਰੰਗ ਰੂਪ ਦੀ ਆ। ਤੇ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗਾ ਸਾਈਜ਼ ਗੈਪ ਥਣਾਂ ਦਾ। ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ ਵੀਰ ਜੀ?
ਵੀਰ ਜੀ, ਇਹਦੇ ਥੱਲੇ 15 ਕਿਲੋ ਜੀ, 14 ਕਹਿ ਕੇ ਦਵਾਂਗੇ।
ਤਿਆਰ ਜਿਹੜਾ। ਅੱਛਾ, ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ। ਇਹਨੂੰ ਵੀ 7-8 ਦਿਨ ਹੀ ਹੋਏ ਸੂਈ ਨੂੰ, ਨਾੜੂ ਦੇ ਬੱਚੇ ਸਰ।
ਤੇ ਇਹ ਕਿੰਨਾ ਕਰੀ, ਇਹ ਦੁੱਧ ਕਿੰਨਾ ਕਰੀ ਜਾਊਗੀ?
ਆ ਵੀ ਵੀਰ ਜੀ 18 ਤੋਂ ਬਾਹਰ ਜਾਊਗੀ।
ਅੱਛਾ, 18 ਦੇ ਲਾਗੇ ਬੰਨੇ ਵੀ ਕਰੀ ਜਾਊਗੀ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨਾਂ। ਬਾਕੀ ਇਹ ਆ ਵੀ ਚਲੋ ਮੁੱਲ ਤੇ ਸਾਰੇ ਵੀਰਾਂ ਨੇ ਕਰਨੇ ਹੀ ਹੁੰਦੇ ਆ। ਕੋਈ ਵੀਰ ਫੋਨ ਲਾਵੇ ਆਪੇ ਮੌਕੇ ਤੇ ਫਿਰ ਸੌਦਾ ਹੋ ਜਾਂਦਾ ਹੁੰਦਾ।
ਠੰਡੀ ਸੀ ਲੱਗੀ।
ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 75,000 ਕਰਦੇ।
75,000 ਆ।
ਹਾਂਜੀ।
ਤੇ ਇਹ ਕਿੰਨੇ ਦੀ ਦੇ ਦਈਏ?
ਵੇਖ ਲਓ, ਤੁਸੀਂ ਦੱਸ ਦਿਓ।
70,000 ਚੋਂ ਕਰ ਦਈਏ ਮਾਨਤਾਨ ਇਹਦਾ?
ਕਰ ਦਾਂਗੇ,
ਚਲੋ 70 ਚ ਮਾਨਤਾਨ ਕਰ ਦੋਗੇ ਹਨਾ।
ਕਰ ਦਾਂਗੇ। ਹਾਂਜੀ।
ਕੋਈ ਵੀਰ ਫੋਨ ਲਾਊਗਾ ਤੇ ਆਪੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਫੋਨ ਲਾਵੇ ਕੋਈ ਨਹੀਂ, ਮਾਨਤਾਨ ਹੋ ਜੂਗਾ। ਹਾਂਜੀ।
ਆਹ ਬੱਚੇ ਜਿਹੜੇ ਇਹਨਾਂ ਦੇ, ਜਿਹੜੀ 2 ਨੰਬਰ ਤੇ ਗਾਂ ਵਿਖਾਈ ਸੀ ਉਹਦਾ ਬੱਚਾ ਕਿਹੜਾ ਜੀ?
ਉਹਦਾ ਵੀਰ ਜੀ ਆ ਜਾਓ, ਆ ਜਾਓ। ਪਹਿਲੇ ਨੰਬਰ ਵਾਲੀ ਦਾ ਆ ਜੇ, ਸੱਜਣ ਦਾ ਇਹਦਾ ਆ ਜਾਓ।
ਜਿਹੜੇ 2 ਨੰਬਰ ਤੇ ਜਿਹੜੀ ਗਾਂ ਸੀ ਉਹਦਾ ਬੱਚਾ ਆ, ਤਾਜ਼ਾ ਹੀ ਬੱਚਾ ਵਾ ਜਿਹੜਾ ਨਾੜੂ ਬਿਲਕੁਲ ਨਾਲ ਹੀ ਆ।
ਅੱਛਾ ਅੱਛਾ, ਠੀਕ ਠੀਕ ਹੈ। ਉਹ ਮੈਂ ਗੱਭਣ ਆ। ਠੀਕ ਠੀਕ। ਹਾਂਜੀ।
ਤੇ ਜਿਹੜੀ ਹੁਣ ਤੁਹਾਨੂੰ ਵਿਖਾਈ ਆ ਉਹਦਾ ਇਹਦਾ ਵੀ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ।
ਉਹਦਾ ਆ ਜੇ ਵਿੱਚ। ਉਹ ਵੱਛੀ ਜੇ ਵਿੱਚ, ਵੱਛੀ ਜੀ।
ਆਹ ਵੱਛੀ ਆ ਜਿਹੜੀ 3 ਨੰਬਰ ਤੇ ਗਾਂ ਉਹਦੇ ਮਗਰ ਵੱਛੀ ਆ, ਤੇ ਜਿਹੜੀ ਚੌਥੇ ਨੰਬਰ ਤੇ ਗਾਂ ਉਹਦੇ ਮਗਰ ਵੀ ਵੱਛੀ ਆ।
ਹਾਂਜੀ ਹਾਂਜੀ।
ਆਹ ਜਿਹੜੀ ਹੁਣ ਤੁਹਾਨੂੰ ਜਰਸੀ ਵਿਖਾਉਣੀ ਆ, ਇਹਦਾ ਬੱਚਾ ਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਜੇ ਸੂਈ ਨੂੰ?
ਵੀਰ ਜੀ, ਇਹਨੂੰ ਵੀ 10 ਕੁ ਦਿਨ ਹੋਏ ਜੇ ਸੂਈ ਨੂੰ।
ਅੱਛਾ, ਤੇ ਇਹਦੇ ਕੋਲ ਦੁੱਧ ਆ?
ਹਾਂਜੀ। ਇਹ ਥੱਲੇ ਦੁੱਧ 10 ਕਿਲੋ ਤਿਆਰ ਆ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਇਹਨੇ ਵੀ ਵੀਰ ਜੀ 15-16 ਭਰ ਆਉਣਾ।
ਅੱਛਾ, 1500 ਦੇ ਲਾਗੇ ਵੀ ਕਰ ਜਾਊਗੀ।
ਹਾਂਜੀ ਹਾਂਜੀ।
ਠੀਕ ਹੈ, ਤੋਰ ਦੋ। ਬਾਕੀ ਇਹ ਆ ਵੀ ਬੱਚੇ ਸਾਰੇ ਤਾਜ਼ੇ ਹੀ ਕਿਹਾ ਜੇ। ਇਹ ਜਰਸੀ 'ਚ ਆ, ਬਾਕੀ ਸਾਰੀਆਂ HF cross 'ਚ।
ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਜੇ?
ਵੀਰ ਜੀ, ਇਹਦਾ 45,000 ਰੁਪਏ ਮੁੱਲ ਕਰਦੇ ਜੀ।
ਅੱਛਾ, ਛੋਟ ਛਾਟ ਮੌਕੇ ਤੇ ਹੋ ਜਾਊਗੀ ਹਨਾ, ਕੋਈ ਫੋਨ ਲਾਊਗਾ ਤੇ ਆਪੇ।
ਹਾਂਜੀ, ਹੋ ਜੂਗੀ, ਹੋ ਜੂਗੀ। ਹਾਂਜੀ, ਫੋਨ ਲਾਵੇ ਕੋਈ ਨਹੀਂ, ਛੋਟ ਪੂਰੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ, ਬਾਕੀ ਇਹ ਆ ਵੀ ਸੂਈਆਂ ਕੋਈ ਤੁਹਾਡੇ ਘਰੋਂ
ਸੂਈਆਂ ਸਵਾਈਆਂ ਇੱਥੇ ਆਪਣੀਆਂ ਆਣ ਕੇ ਤਸੱਲੀ ਕਰਕੇ ਆਪਣੀਆਂ ਖੜੇ।
ਚੋ ਚਵਾ ਕੇ ਲੈ ਜੇ ਹਨਾ।
ਹਾਂਜੀ।
ਜੋ ਵੀ ਆ ਆਪਣਾ ਇੱਥੋਂ ਹੀ ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਖ ਚਾਖ ਕੇ ਖੜੇ ਜੀ।